ਦੀ ਕਹਾਣੀ ਰਹੀ ਆ, ਜਿਹੜੀ ਬਿਆਨ ਕਰਦੀ ਆ ਵੀ ਇਹ ਬੱਚੀ ਨੂੰ ਗਾਂਹ ਜਿੱਥੇ ਲਿਆਂਦਾ ਗਿਆ, ਸੰਗਲਾਂ ਦੇ ਨਾਲ ਬੰਨ੍ਹਿਆ ਗਿਆ, ਭੁੱਖੀ ਤਿਹਾਈ ਰੱਖਿਆ ਗਿਆ, ਬੜੀ ਤਰਸਯੋਗ ਹਾਲਤ ਦੇ ਵਿੱਚ ਜਿਹੜੀ ਇਹ ਗੁਰਦੁਆਰਾ ਕਿ ਪੰਜਾਬ ਦੇ ਵਿੱਚ ਉਹ ਮਾੜਾ ਦੌਰ, ਅੱਜ ਨੌਜਵਾਨ ਵੀ ਘਰਾਂ ਤੋਂ ਚੱਕ ਚੱਕ ਮਾਰੇ ਜਾ ਰਹੇ ਆ, ਧੀਆਂ ਵੀ ਵੇਚੀਆਂ ਜਾ ਰਹੀਆਂ। ਪਰ ਅਫਸੋਸ ਦੀ ਗੱਲ, ਇੱਥੇ ਇੱਕ ਬਹੁਤ ਵੱਡਾ ਸਾਨੂੰ ਗਿਲਾ ਉਹਨਾਂ ਸੰਸਥਾਵਾਂ ਦੇ ਨਾਲ, ਜਿਨ੍ਹਾਂ ਦੇ ਨਾਲ ਭਾਈ ਸਾਹਿਬ ਵੱਲੋਂ ਰਾਬਤਾ ਕੀਤਾ ਗਿਆ, ਉਹਨਾਂ ਸੰਸਥਾਵਾਂ ਵੱਲੋਂ ਵੀ ਇਹ ਬੱਚੀ ਲੈਣ ਤੋਂ ਇਨਕਾਰ ਕੀਤਾ ਗਿਆ। ਆਖਰਕਾਰ ਸੰਸਥਾਵਾਂ ਕਿਹੜੀ ਬੁਨਿਆਦ ਦੇ ਉੱਤੇ ਖੜੀਆਂ ਹੁੰਦੀਆਂ ਨੇ? ਅਸੀਂ ਲੋਕਾਂ ਤੋਂ ਡੋਨੇਸ਼ਨਾਂ ਕਾਹਦੇ ਲਈ ਲੈਂਦੇ ਆ? ਅਸੀਂ ਵੱਡੀਆਂ ਵੱਡੀਆਂ ਬਿਲਡਿੰਗਾਂ ਕਾਹਦੇ ਲਈ ਉਸਾਰਦੇ ਆ, ਜੇ ਅਸੀਂ ਨਿਆਸਰਿਆਂ ਦੇ ਆਸਰੇ ਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਆ ਪਿੰਡ ਭੰਗਾਲੀ ਦੇ ਵਿੱਚ, ਜਿੱਥੇ ਸਾਨੂੰ ਕੱਲ੍ਹ ਇੱਕ ਕੇਸ ਸਾਡੇ ਕੋਲੇ ਆਇਆ ਸੀ। ਇੱਕ ਬੱਚੀ ਆ ਜਿਹੜੀ ਉਹ ਲਵਾਰਸ ਹਾਲਤ ਦੇ ਵਿੱਚ ਭੱਜ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੀ ਆ। ਬਹੁਤ ਤਰਸਯੋਗ ਉਸ ਬੱਚੀ ਦੀ ਹਾਲਤ ਹੁੰਦੀ ਆ। ਉੱਥੋਂ ਗੁਰਦੁਆਰਾ ਸਾਹਿਬ ਦੇ ਭਾਈ ਸਾਹਿਬ ਜਿਹੜੇ ਜਦੋਂ ਪੁੱਛਦੇ ਆ ਤੇ ਬੱਚੀ ਵੱਲੋਂ ਕਾਫੀ ਖੁਲਾਸੇ ਕੀਤੇ ਗਏ। ਹਾਂਜੀ, ਜਲੰਧਰ ਦੇ ਵਿੱਚ ਚਿਤਿਆਣੀ ਪਿੰਡ ਦੀ ਇਹ ਬੱਚੀ ਅੱਜ ਤੋਂ ਕਰੀਬ ਲਗਭਗ, ਅਸੀਂ ਕਲੀਅਰ ਨਹੀਂ ਕਹਿ ਸਕਦੇ, ਲਗਭਗ ਕਹਿ ਸਕਦੇ ਹਾਂ ਕਿ 9-10 ਸਾਲ ਪਹਿਲਾਂ ਇਹ ਬੱਚੀ ਘਰ ਤੋਂ ਗਾਇਬ ਹੋ ਜਾਂਦੀ ਆ। ਕੋਈ ਅਨਨੋਨ ਬੰਦੇ ਇਸ ਬੱਚੀ ਨੂੰ ਲੈ ਕੇ ਆਉਂਦੇ ਆ। ਗਾਂਹ ਦੀ ਗਾਂਹ ਜੋ ਇਹ ਬੱਚੀ ਦੀ ਕਹਾਣੀ ਰਹੀ ਆ, ਜਿਹੜੀ ਬਿਆਨ ਕਰਦੀ ਆ ਵੀ ਇਹ ਬੱਚੀ ਨੂੰ ਗਾਂਹ ਜਿੱਥੇ ਲਿਆਂਦਾ ਗਿਆ, ਸੰਗਲਾਂ ਦੇ ਨਾਲ ਬੰਨ੍ਹਿਆ ਗਿਆ, ਭੁੱਖੀ ਤਿਹਾਈ ਰੱਖਿਆ ਗਿਆ, ਬੜੀ ਤਰਸਯੋਗ ਹਾਲਤ ਦੇ ਵਿੱਚ ਜਿਹੜੀ ਇਹ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਨੂੰ ਮਿਲੀ ਤੇ ਗ੍ਰੰਥੀ ਸਾਹਿਬ ਦੱਸਣਗੇ। ਹਾਂਜੀ ਬਾਈ ਜੀ, ਜਦੋਂ ਤੁਹਾਡੇ ਕੋਲੇ ਆਈ ਕੀ ਹਾਲਾਤ ਸੀ ਇਹਦੇ?
ਇਹਦੇ ਬਹੁਤ ਤਰਸਯੋਗ ਹਾਲਾਤ ਸੀਗੇ ਤੇ ਇਹਦੇ ਵਿਚਾਰੇ ਦੇ ਦੱਸਣ ਮੁਤਾਬਕ ਇਹ ਮੈਨੂੰ ਬਹੁਤ ਕੁੱਟਿਆ ਮਾਰਿਆ। ਦਿਨੇ ਮੇਰੇ ਕੋਲ ਬੱਕਰੀਆਂ ਚਰਾਈਆਂ ਜਾਂਦੀਆਂ ਸੀ, ਰਾਤ ਕੰਮ ਕਰਾਇਆ ਜਾਂਦੇ ਘਰ ਦਾ, ਰਾਤ ਨੂੰ ਮੈਨੂੰ ਬੰਨ੍ਹ ਦਿੱਤਾ ਸੰਗਲ ਨਾਲ। ਸੰਗਲ ਦੇ ਨਾਲ ਹੀ ਇਹਦੇ ਕਾਫੀ ਜ਼ਖਮ ਹੋਏ ਸੀ ਲੱਤ ਤੇ। ਲੱਤ ਬਿਲਕੁਲ ਉਹਦੇ ਵਿੱਚੋਂ ਰੇਸ਼ਾ ਰੂਸ਼ਾ ਬਹੁਤ ਕੁਝ ਨਿਕਲ ਰਿਹਾ ਸੀਗਾ ਤੇ ਵਿਚਾਰੀ ਡਰਦੀ ਮਾਰੀ ਨਾ ਤੇ ਅੰਦਰ ਵੜ ਗਈ ਮੇਰੇ ਕੋਲ। ਕਹਿੰਦੇ, "ਬਾਬਾ ਜੀ, ਮੈਂ ਪਾਣੀ ਪੀਣਾ।" ਮੈਂ ਕਿਹਾ, "ਵੀਰੇ, ਮੈਂ ਦੇ ਦਿੰਦਾ ਪਾਣੀ, ਤੂੰ ਰੁਕ ਜਾ।" ਫਿਰ ਕਹਿੰਦੇ ਮੈਨੂੰ, ਕਹਿੰਦੇ ਬੰਦੇ ਵੀ ਕੁੱਟਦੇ ਆ। ਮੈਂ ਕਿਹਾ, ਮੈਂ ਬੰਦੇ ਵੇਖਾਂ ਕਿਹੜੇ ਆ। ਜਦੋਂ ਮੈਂ ਬੰਦਿਆਂ ਨੂੰ ਮਿਲਣ ਲੱਗਿਆ, ਇਹ ਵਿਚਾਰੀ ਮੇਰੇ ਪੇਟੀਆਂ ਵਾਲੇ ਕਮਰੇ 'ਚ ਲੁਕ ਗਈ। ਕਹਿੰਦੇ ਮੈਨੂੰ ਮਾਰਦੇ ਆ। ਮੈਂ ਕਿਹਾ, ਵੀਰੇ, ਕੋਈ ਨਹੀਂ ਮਾਰਦਾ। ਜਦੋਂ ਉਹ ਬੰਦਿਆਂ ਨਾਲ ਗੱਲ ਕੀਤੀ ਗਈ, ਉਹ ਕਹਿੰਦੇ, ਬਾਈ, ਅਸੀਂ ਇਹਨੂੰ ਮੁੱਲ ਲਿਆਂਦਾ ਗਿਆ 10,000 ਰੁਪਇਆ ਦੇ ਕੇ। ਮੈਂ ਕਿਹਾ, ਬਾਈ ਜੀ, ਚਲੋ ਵਧੀਆ ਗੱਲ ਆ ਜਦੋਂ ਲਿਆਂਦਾ, ਤੇ ਕਿਉਂ ਲਿਆਂਦਾ? ਕਹਿੰਦੇ ਵੀ ਏਦਾਂ ਕਰਕੇ ਬੱਕਰੀਆਂ ਚਾਰਦੀ ਸੀ, ਮੈਂ ਉੱਥੇ ਕੰਮ ਕਰਨ ਵਾਸਤੇ ਗਿਆ ਤੇ ਮੈਨੂੰ ਮਿਲੇ ਤੇ ਮੈਂ ਇਹਦੇ ਤਰਸ ਕਰਕੇ ਤੇ ਇਹਦੇ ਜਾਣੀ ਕਿ ਇਹਨੂੰ ਮੈਂ ਲੈ ਆਂਦਾ। ਲੈ ਕੇ ਤੇ ਮੈਂ ਕਿਹਾ ਹੁਣ? ਕਹਿੰਦੇ ਹੁਣ ਮੈਂ ਇਹਨੂੰ ਪੈਸੇ ਦੇ ਕੇ ਲੈ ਕੇ ਆਂਦਾ। ਤੇ ਮੈਨੂੰ ਕਹਿੰਦੇ ਵੀ ਬਾਬੇ, ਤੁਸੀਂ ਇੰਨਾ ਸਾਰੇ ਪ੍ਰੂਫ ਸਾਡੇ ਤੋਂ ਲਓਗੇ? ਤੇ ਮੈਂ ਕਿਹਾ ਮੈਂ ਲੈਣੇ ਆ, ਮੇਰੇ ਕੋਲ ਆ ਗਈ। ਉਹ ਵਿਚਾਰੀ ਡਰਦੀ ਪਈ ਆ ਵੀ ਮੈਨੂੰ ਕੁੱਟਦੇ ਮਾਰਦੇ ਆ।
ਤੇ ਇਹ ਗੱਲ ਹੋ ਗਈ। ਇਹ ਬਾਅਦ ਕਹਿੰਦੇ ਮੈਂ ਨਾ ਇਹਨਾਂ ਨਾਲ ਜਾਣਾ। ਮੈਂ ਕਿਹਾ ਮੈਂ ਜ਼ੋਰ ਵੀ ਪਾਇਆ ਵੀ ਤੂੰ 10-15 ਦਿਨ ਇਹਨਾਂ ਕੋਲ ਰਹੀ ਆ, ਤੂੰ ਰਹਿ ਇਹਨਾਂ ਕੋਲੇ, ਇੱਕ ਰਾਤ ਦੀ ਗੱਲ ਆ, ਆਪਾਂ ਕਿਸੇ ਆਸ਼ਰਮ ਨਾਲ ਗੱਲ ਕਰਾਂਗੇ ਜਾਂ ਕਿਸੇ ਸੰਸਥਾ ਨਾਲ ਗੱਲ ਕਰਾਂਗੇ ਤਾਂ ਤੁਹਾਨੂੰ ਉੱਥੇ ਭੇਜ ਦਿੱਤਾ ਜਾਊਗਾ। ਇਹ ਕਹਿੰਦੇ ਨਹੀਂ ਬਾਈ, ਮੈਂ ਤਾਂ ਇੱਥੇ ਰਹਿਣਾ ਗੁਰਦੁਆਰਾ ਸਾਹਿਬ, ਤੇ ਜੇ ਮੇਰਾ ਇਰਾਦਾ ਵੀ ਜੇ ਮੈਂ ਨਾ ਗੁਰਦੁਆਰਾ ਸਾਹਿਬ ਵੀ ਨਾ ਮੈਨੂੰ ਕਿਸੇ ਨੇ ਰੱਖਿਆ ਤੇ ਮੈਂ ਛੱਪੜ ਛਾਲ ਮਾਰ ਦੇਣੀ ਆ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਰਹਿ। ਸਰਪੰਚ ਵੀਰ ਜੀ ਨੂੰ ਬੁਲਾਇਆ ਗਿਆ, ਸਰਪੰਚ ਸਾਹਿਬ ਆਏ ਆ, ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਚਲੋ ਰੱਖ ਲਓ ਤੁਸੀਂ। ਰਹਿ ਕੇ ਮੇਰੇ ਕੋਲੇ ਕੁਝ ਦਿਨ ਇਹਦਾ ਵਿਚਾਰੀ ਦਾ ਟ੍ਰੀਟਮੈਂਟ ਇਲਾਜ ਵੀ ਕਰਾਇਆ, ਡਾਕਟਰ ਸਾਹਿਬ ਨੂੰ ਪੱਟੀਆਂ ਵੀ ਕੀਤੀਆਂ ਤੇ ਟੀਕੇ ਵੀ ਲਾਏ। ਫਿਰ ਭਾਈ ਬਲਵਿੰਦਰ ਸਿੰਘ ਦਾ ਵੀਰ ਜੀ ਨਾਲ, ਮੇਰੇ ਵੱਡੇ ਵੀਰ, ਇਹਨਾਂ ਨਾਲ ਗੱਲ ਹੋਈ ਆ। ਇਹਨਾਂ ਨੇ ਫਿਰ ਆਪਦੇ ਘਰੇ ਲਿਆ ਕੇ ਇਹਨਾਂ ਨੇ ਕਹਿੰਦੇ ਵੀ ਇਲਾਜ ਆਪਾਂ ਕਰਾਂਗੇ। ਬਾਕੀ ਇਹਨਾਂ ਦੇ ਮਾਪਿਓ ਨਾਲ ਰਾਬਤਾ ਕਾਇਮ ਕੀਤਾ, ਉਹਨਾਂ ਦੇ ਲੱਭਿਆ ਉਹਨਾਂ ਨੂੰ ਜੇ ਇਹਦੇ ਕਹਿਣ ਤੇ ਵੀ।
ਸੋ ਉਸ ਪਿੰਡ ਤੋਂ ਇਹ ਚੀਜ਼ ਜ਼ਰੂਰ ਪਤਾ ਲੱਗ ਚੁੱਕੀ ਆ ਕਿ ਇਹ ਜਿਹੜੀ ਬੱਚੀ ਆ ਜਲੰਧਰ ਦੇ ਨੇੜੇ ਦੇ ਉਸ ਪਿੰਡ ਦੀ ਹੀ ਵਸਨੀਕ ਆ। ਪਰਿਵਾਰ ਦੇ ਨਾਲ ਲਗਾਤਾਰ ਰਾਬਤਾ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਆ। ਅੱਜ 2 ਵਜੇ ਤੱਕ ਦਾ ਟਾਈਮ ਆ, ਪਰਿਵਾਰ ਦੇ ਨਾਲ ਪੂਰੀ ਗੱਲਬਾਤ ਕੀਤੀ ਜਾਊਗੀ। ਤੇ ਇਸ ਵਕਤ ਇਹ ਬੱਚੀ ਵੀਰ ਜੀ ਬਲਵਿੰਦਰ ਸਿੰਘ ਉਹਨਾਂ ਦੇ ਕੋਲ ਇਹਨਾਂ ਦੇ ਘਰ ਆ, ਇਹ ਜਿਹੜੀ ਇਹਦੀ ਦੇਖ ਰੇਖ ਕਰ ਰਹੇ ਆ, ਨਾਲ ਬਾਬਾ ਜੀ ਬਲਕਾਰ ਸਿੰਘ ਜੀ ਆ, ਜਿਹੜੇ ਕਿ ਸਾਨੂੰ ਸਾਰਿਆਂ ਨੂੰ ਪਤਾ ਸਾਡੇ ਇਲਾਕੇ ਦੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਦੀ ਆ, ਉੱਥੇ ਸਾਰੇ ਵੀਰ ਤਤਪਰ ਰਹਿੰਦੇ ਨੇ। ਗੱਲ ਇਹ ਆ ਕਿ ਪੰਜਾਬ ਦੇ ਵਿੱਚ ਇੱਕ ਕਾਲਾ ਦੌਰ ਆਇਆ ਸੀ ਜਦੋਂ ਧੀਆਂ ਭੈਣਾਂ ਘਰਾਂ ਤੋਂ ਚੱਕ ਕੇ ਵੇਚੀਆਂ ਜਾਂਦੀਆਂ ਸੀ ਤੇ ਅਣਖ ਦੀ ਖਾਤਰ ਸਾਡੇ ਕਈ ਯੋਧਿਆਂ ਨੇ ਆਪਦੇ ਜਿਹੜੇ ਸੀਸ ਤੱਕ ਵਾਰ ਦਿੱਤੇ ਅਣਖਾਂ ਦੀ ਖਾਤਰ। ਪਰ ਅੱਜ ਦੁੱਖ ਹੋਇਆ ਕਿ ਪੰਜਾਬ ਦੇ ਵਿੱਚ ਉਹ ਮਾੜਾ ਦੌਰ, ਅੱਜ ਨੌਜਵਾਨ ਵੀ ਘਰਾਂ ਤੋਂ ਚੱਕ ਚੱਕ ਮਾਰੇ ਜਾ ਰਹੇ ਆ, ਧੀਆਂ ਵੀ ਵੇਚੀਆਂ ਜਾ ਰਹੀਆਂ। ਪਰ ਅਫਸੋਸ ਦੀ ਗੱਲ, ਇੱਥੇ ਇੱਕ ਬਹੁਤ ਵੱਡਾ ਸਾਨੂੰ ਗਿਲਾ ਉਹਨਾਂ ਸੰਸਥਾਵਾਂ ਦੇ ਨਾਲ ਜਿਨ੍ਹਾਂ ਦੇ ਨਾਲ ਭਾਈ ਸਾਹਿਬ ਵੱਲੋਂ ਰਾਬਤਾ ਕੀਤਾ ਗਿਆ, ਉਹਨਾਂ ਸੰਸਥਾਵਾਂ ਵੱਲੋਂ ਵੀ ਇਹ ਬੱਚੀ ਲੈਣ ਤੋਂ ਇਨਕਾਰ ਕੀਤਾ ਗਿਆ। ਆਖਰਕਾਰ ਸੰਸਥਾਵਾਂ ਕਿਹੜੀ ਬੁਨਿਆਦ ਦੇ ਉੱਤੇ ਖੜੀਆਂ ਹੁੰਦੀਆਂ ਨੇ? ਅਸੀਂ ਲੋਕਾਂ ਤੋਂ ਡੋਨੇਸ਼ਨਾਂ ਕਾਹਦੇ ਲਈ ਲੈਂਦੇ ਆ? ਅਸੀਂ ਵੱਡੀਆਂ ਵੱਡੀਆਂ ਬਿਲਡਿੰਗਾਂ ਕਾਹਦੇ ਲਈ ਉਸਾਰਦੇ ਆ ਜੇ ਅਸੀਂ ਨਿਆਸਰਿਆਂ ਦੇ ਆਸਰੇ ਨਹੀਂ ਬਣ ਸਕਦੇ? ਦੇਖੋ, ਲੋਕ ਕਹਿੰਦੇ ਹੋਣਗੇ ਕਿ ਇਹ ਕੁੜੀ ਡਿਪਰੈਸ਼ਨ 'ਚ ਆ ਜਾਂ ਇਹ ਮੈਂਟਲੀ ਅਪਸੈਟ ਆ, ਪਰ ਮੈਂ ਕਹਿੰਦੀ ਆ ਇਹ ਕੁੜੀ ਦੀ ਸੋਚ ਸਭ ਤੋਂ ਉੱਚੀ ਆ, ਜਿਹਨੇ ਕਿਹਾ ਕਿ ਮੈਂ ਇੱਕ ਗੁਰੂ ਘਰ ਵੇਖ ਕੇ ਉੱਥੇ ਵੜੀ ਵੀ ਇੱਕ ਗੁਰੂ ਘਰ ਇਹੋ ਜਿਹੀ ਜਗ੍ਹਾ ਜਿੱਥੇ ਨਿਆਸਰਿਆਂ ਨੂੰ ਆਸਰਾ ਮਿਲਦਾ। ਮੇਰਾ ਹੋਰ ਕੋਈ ਵਾਲੀ ਨਾ ਹੋਊਗਾ ਤਾਂ ਇੱਕ ਗੁਰੂ ਘਰ 'ਚ ਤਾਂ ਮੈਂ ਆਪਦਾ ਸਮਾਂ ਬਤੀਤ ਕਰ ਸਕਦੀ ਹਾਂ। ਸੋ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਾਂ। ਹਾਂਜੀ ਬਾਈ ਜੀ, ਤੁਹਾਨੂੰ ਫਿਰ ਇਹ ਬੱਚੀ ਇੱਥੇ ਬਾਈ ਜੀ ਭਾਈ ਸਾਹਿਬ ਛੱਡ ਕੇ ਗਏ ਨੇ ਤੁਹਾਡੇ ਕੋਲੇ?
ਜਦੋਂ ਲੜਕੀ ਗੁਰਦੁਆਰਾ ਸਾਹਿਬ ਆਈ ਤੇ ਮੈਨੂੰ ਰਾਤ ਨੂੰ ਇਹਨੇ ਫੋਨ ਕੀਤਾ ਵੀ ਆਪਣਾ ਲੜਕੀ ਵੀ ਮੇਰੇ ਕੋਲ ਬਾਹਰ ਲਵਾਰਸ ਆਈ ਹੈ।
ਜੀ।
ਤੇ ਮੈਂ ਕਿਹਾ ਹੁਣ ਤਾਂ ਮੈਂ ਬਾਹਰ ਡਿਊਟੀ ਤੇ ਆ, ਮੈਂ ਸੁਬਾਹ ਆਵਾਂਗਾ। ਮੈਂ ਸ਼ਾਮ ਨੂੰ ਇਹਨਾਂ ਕੋਲ ਗਿਆ, ਲੜਕੀ ਦੇ ਹਾਲਾਤ ਵੇਖੇ, ਤੇ ਅਸੀਂ ਸੰਸਥਾ ਨਾਲ ਸੰਪਰਕ ਕੀਤਾ। ਸੰਸਥਾ ਸਾਨੂੰ ਕਹਿੰਦੀਆਂ ਉਹਦਾ ਟ੍ਰੀਟਮੈਂਟ ਕਰਾਓ, ਇਹਦਾ ਮੈਡੀਕਲ ਕਰਾਓ, ਫਿਰ ਅਸੀਂ ਕੁਛ ਵੇਖਾਂਗੇ ਕਿ ਨਸ਼ਾ ਛੁਡਾਊ 100% ਕੁੜੀ ਲੜਕੀ ਦੀ ਹੈ, ਇਹ ਨਸ਼ਾ ਕਰਦੀ ਹੈ।
ਜਾਂ ਨਸ਼ਾ ਕਰਦੀ ਹੈ।
ਜੀ।
ਫਿਰ ਮੈਂ ਇਸਨੂੰ ਆਪਣੇ ਘਰ ਲਿਆਇਆ, ਫਿਰ ਘਰ ਮੈਂ ਇੱਕ ਵਾਰ ਟ੍ਰੀਟਮੈਂਟ ਕੀਤਾ ਤੇ ਯਾਨੀ ਕਿ ਹਾਲਤ ਹੁਣ ਬਿਲਕੁਲ ਠੀਕ ਹੈ।
ਜੀ।
ਤੇ ਇਹਨਾਂ ਦੇ ਪਰਿਵਾਰ ਦਾ ਮੈਂ ਯਾਨੀ ਕਿ ਐਡਰੈਸਾਂ ਲੱਭ ਕੇ ਤੇ ਭਾਈ ਸਾਹਿਬ ਸੰਦੀਪ ਸਿੰਘ ਜੀ ਉਹਨੇ ਕੱਲ੍ਹ ਪਰਿਵਾਰ ਨੂੰ ਵੀ ਜਾ ਕੇ ਮਿਲ ਕੇ ਆਏ ਆ।
ਜੀ।
ਤੁਹਾਨੂੰ ਕੋਈ ਨਸ਼ੇ ਵਾਲੀ ਗੱਲ ਲੱਗੀ ਇਸ ਲੜਕੀ ਦੇ ਵਿੱਚ ਇਹਨਾਂ ਦੀ
ਤੇ ਸਾਰਾ ਨਹੀਂ, ਇਹ ਬਿਲਕੁਲ ਨਸ਼ਾ ਬਿਲਕੁਲ ਵੀ ਠੀਕ ਹੈ ਜੀ।
ਨਹੀਂ, ਬਿਲਕੁਲ ਨਹੀਂ ਬਾਈ ਜੀ। ਆਪਾਂ ਸਾਰੀ ਦਿਹਾੜੀ ਨਸ਼ੇ ਵਾਲਿਆਂ 'ਚ ਰਹਿੰਦੇ, ਇੱਕ ਵੀ ਸਿੰਪਟਮ ਨਸ਼ੇ ਦਾ ਨਹੀਂ।
ਜੋ ਕਹੋ।
ਮਤਲਬ ਕਿ ਇਹਨੂੰ ਮੈਂਟਲੀ ਤੌਰ ਤੇ ਤੇ ਫਿਜ਼ੀਕਲ ਤੌਰ ਤੇ ਬੱਚੀ ਨੂੰ ਹਰਾਸ ਕੀਤਾ ਗਿਆ, ਟਾਰਚ ਕੀਤਾ ਗਿਆ, ਇਸ ਤਰ੍ਹਾਂ ਡਰਾਇਆ ਗਿਆ ਕਿ ਤੂੰ ਇੱਕ ਖੇਡਣ ਵਾਲੀ ਵਸਤੂ ਆ, ਤੇਰਾ ਮੁੱਲ ਪਾਇਆ ਗਿਆ। ਸੋ ਅਸੀਂ ਹੌਲੀ ਹੌਲੀ ਉਸ ਗਰੋਹ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਬਾਬਾ ਜੀ ਹੋਰਾਂ ਦੇ ਸਹਿਯੋਗ ਦੇ ਨਾਲ। ਬਾਬਾ ਜੀ, ਤੁਸੀਂ ਇਹ ਬੱਚੀ ਦੇ ਹਾਲਾਤ ਦੇਖੇ ਆ, ਕੀ ਲੱਗਦਾ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਬੜੀ ਸ਼ਰਮ ਵਾਲੀ ਗੱਲ ਹੈ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ।
ਬਿਲਕੁਲ।
ਅੱਜ ਜਦੋਂ ਹਾਲਾਤ ਵੇਖੇ ਸਾਨੂੰ ਬੜੀ ਸ਼ਰਮ ਆ ਰਹੀ ਵੀ ਸਾਡੇ ਪੰਜਾਬ 'ਚ ਹੋ ਕੀ ਰਿਹਾ ਹੈ। ਵੇਖੋ, ਇਹ ਇੱਕ ਧੀ ਹੈ, ਇਹ ਵੀ ਕਿਸੇ ਪਿਓ ਦੀ ਧੀ ਹੈ ਔਰ ਇਹ ਧੀ ਕਾਫੀ ਸਮੇਂ ਤੋਂ ਵਿਚਾਰੀ ਇਹ ਪਤਾ ਨਹੀਂ ਕਿੱਥੋਂ ਆਈ ਆ, ਕਿਵੇਂ ਗਈ ਆ, ਕਿਵੇਂ ਇਹ ਤਸੀਹੇ ਹੋ ਰਹੇ ਆ। ਅਜੇ ਉਹਦੀਆਂ ਲੱਤਾਂ ਦੇ ਸੱਟਾਂ ਲੱਗੀਆਂ ਵਿਚਾਰੀ ਦੇ ਜੀ, ਲੱਤ ਬਹੁਤ ਸਾਰੀ ਗਲੀਆਂ ਪਈਆਂ ਸਾਰੀਆਂ ਬੱਚੀਆਂ ਦੀਆਂ।
ਆਹ ਦੇਖੋ, ਸੰਗਲ ਲਾ ਲਾ ਕੇ ਬੱਚੀ ਬੰਨੀ ਗਈ ਸੀ, ਕੀੜੇ ਪੈਣ ਵਾਲੇ ਹੋ ਗਏ ਸੀ।
ਔਰ ਇਸ ਤੋਂ ਵੀ ਪਤਾ ਲੱਗਾ ਵੀ ਇਸ ਲੜਕੀ ਤੇ ਇੰਨਾ ਤਸ਼ੱਦਦ ਕੀਤਾ ਗਿਆ ਏ ਵੀ ਐਡੀ ਕਹਿਣ ਵਾਲੀ ਗੱਲ ਨਹੀਂ ਹੈਗੀ। ਔਰ ਮੈਂ ਕਹਿੰਦਾ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ, ਹਰ ਇੱਕ ਧੀ ਸਾਡੀ ਧੀ ਹੈ। ਇਸ ਵਾਸਤੇ ਸਾਡਾ ਸਿਧਾਂਤ ਕੀ ਸੀ, ਅਸੀਂ ਕਿੱਧਰ ਨੂੰ ਤੁਰ ਪਏ ਆ। ਇਸ ਵਾਸਤੇ ਅੱਜ ਇਹ ਧੀ ਸਾਡੇ ਕੋਲ ਆਈ ਹੈ, ਸਾਡੀ ਜਿੰਨੇ ਖਲੋਤੇ ਸਾਰੇ ਸਿੰਘ ਸਾਡੀ ਆਪਦੀ ਧੀ ਹੈ। ਅਸੀਂ ਦੇਖਭਾਲ ਵੀ ਕਰਾਂਗੇ, ਇਹਨੂੰ ਸਹੀ ਜਗ੍ਹਾ ਤੇ ਪਹੁੰਚਾਵਾਂਗੇ। ਜੇ ਇਹਦਾ ਮਾਂ ਪਿਓ ਇਹਦੀ ਸੇਵਾ ਕਰੇਗਾ ਜਾਂ ਅਸੀਂ ਉਹਦੇ ਨਾਲ ਸਾਥ ਵੀ ਦੇਵਾਂਗੇ। ਇਹ ਹੁਣ ਧੀ ਜੀ ਬਿਲਕੁਲ ਸੇਫ ਹੈ ਔਰ ਜਿੰਨੇ ਵੀ ਸਿੰਘ ਇੱਥੇ ਬੈਠੇ ਹੈ, ਅਸੀਂ ਇਸ ਧੀ ਦਾ ਪੂਰਾ ਸਹਿਯੋਗ ਦੇਵਾਂਗੇ। ਔਰ ਜਿਸ ਪਰਿਵਾਰ ਨੇ ਇਹ ਤੇ ਤਸ਼ੱਦਦ ਕੀਤਾ ਇਸ ਬੱਚੀ ਤੇ, ਇਸ ਬੱਚੀ ਨੂੰ ਬਹੁਤ ਦੁੱਖ ਦਿੱਤਾ ਹੈ, ਅਸੀਂ ਉਹਨਾਂ ਤੱਕ ਵੀ ਪਹੁੰਚ ਕੇ ਅਸੀਂ ਪੂਰੀ ਇਨਕੁਆਇਰੀ ਕਰਕੇ ਜਿਹੜਾ ਇਹ ਪੂਰਾ ਗਰੋਹ ਹੈ ਜਿਹੜਾ ਧੀਆਂ ਨੂੰ ਖਰੀਦਦਾ ਤੇ ਗਾਂਹ ਧੀਆਂ ਨੂੰ ਵੇਚਦਾ ਹੈ। ਸਾਡਾ ਸਿਧਾਂਤ ਸੀ ਕਿ ਜਿਹੜੀ ਕੁੜੀ ਵੇਚ ਨਾਲ ਸੰਬੰਧ ਨਹੀਂ ਰੱਖਣਾ, ਸਾਡਾ ਇੱਕ ਸਿਧਾਂਤ ਸੀਗਾ ਵੀ ਕੁੜੀ ਵੇਚ ਨਾਲ ਸੰਬੰਧ ਨਹੀਂ ਰੱਖਣਾ।
ਬਿਲਕੁਲ।
ਅੱਜ ਸਾਡੇ ਪੰਜਾਬ 'ਚ ਕੀ ਹੋ ਰਿਹਾ ਹੈ? ਇੱਕ ਮੈਂ ਹੋਰ ਬੇਨਤੀ ਕਰਾਂ, ਕੋਈ ਵੀ ਸਾਡੀ ਧੀ ਤੇ ਕੋਈ ਗੱਲ ਬਣਦੀ ਆ ਨਾ ਤੇ ਸਾਰੇ ਅੱਗੇ ਆਇਆ ਕਰੋ, ਡਰਿਆ ਨਾ ਕਰੋ। ਜੇ ਅੱਗੇ ਅਸੀਂ ਕਹੋ ਨਾ ਚਾਹੀਦਾ ਅੱਗੇ ਨਹੀਂ ਆਵਾਂਗੇ ਤਾਂ ਸਾਡਾ ਸਿਧਾਂਤ ਕੀ ਸਿੱਖਾਂ ਦਾ। ਇਸ ਵਾਸਤੇ ਕੋਈ ਵੀ ਕੋਈ ਪਰਿਵਾਰ ਦੇ ਵਿੱਚ ਕੋਈ ਵੀ ਹੁੰਦਾ, ਕੋਈ ਭੈਣ ਵਾਲੀ ਦੁਖੀ ਆ ਨਾ, ਉਹਦਾ ਦੁੱਖ ਸਾਂਝਾ ਕਰਿਆ ਕਰੋ। ਆ ਮੇਰਾ ਸਲਾਣੀ ਵੀਰ ਬੈਠੇ ਕਤਕੀਆ ਸਾਹਿਬ ਵਾਲੇ, ਸਾਡੇ ਸਲਾਣੀ ਦੇ ਵੀਰ, ਸਾਰੇ ਸਿੰਘ ਇੱਥੇ ਆਏ ਆ ਔਰ ਇਹਨਾਂ ਸਾਰੇ ਸਿੰਘ ਵੀ ਸਾਡੇ ਨਾਲ ਨੇ, ਗੁਰਵੀਰ ਸਿੰਘ ਹਰੀ ਸੁਲਾਣੀ ਤੋਂ। ਔਰ ਅਸੀਂ ਸਾਰੇ ਸਿੰਘ ਬਿਲਕੁਲ ਸਾਡੇ ਕੋਲ ਸਾਡੀ ਧੀ ਹੈ। ਹੁਣ ਅਸੀਂ ਪੂਰਾ ਇਹਦੀ ਜੋ ਵੀ ਇਹਦੀ ਮਦਦ ਕਰਾਂਗੇ, ਸਹਾਇਤਾ ਕਰਾਂਗੇ। ਅੱਗੇ ਵਾਸਤੇ ਤੁਹਾਨੂੰ ਲੋੜ ਪਵੇਗੀ, ਤੁਹਾਨੂੰ ਅਸੀਂ ਆਵਾਜ਼ ਮਾਰਾਂਗੇ। ਸਾਰਾ ਇਲਾਕਾ ਇਕੱਠਾ ਹੋ ਕੇ ਧੀਆਂ ਦੀ ਮਦਦ ਵਿੱਚ ਆਈਏ, ਇਹ ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਮੈਂ ਆਪਦੀ ਸੰਸਥਾ ਵੱਲੋਂ ਵੀ ਇਹ ਗੱਲ ਕਹਿਣੀ ਚਾਹੁੰਦੀ ਕਿ ਮੈਂ ਬੱਚੀਆਂ ਦੇ ਕੇਸ ਲੜਦੀ ਹਾਂ। ਇਹ ਧੀ ਨੂੰ ਇਨਸਾਫ ਦਿਵਾਉਣ ਲਈ ਸਾਨੂੰ ਜਿੱਥੋਂ ਤੱਕ ਵੀ ਜਾਣਾ ਪਿਆ, ਅਸੀਂ ਅਪਰੋਚ ਕਰਾਂਗੇ, ਪ੍ਰਸ਼ਾਸਨ ਤੱਕ ਵੀ ਕਰਾਂਗੇ, ਲੀਡਰਸ਼ਿਪ ਤੱਕ ਵੀ ਕਰਾਂਗੇ, ਇਲਾਕਿਆਂ ਲਈ ਵੀ ਕਰਾਂਗੇ। ਤੇ ਨਾਲ ਅਸੀਂ ਇਹ ਕਹਿੰਦੇ ਕਿ ਇਸ ਤਰ੍ਹਾਂ ਦੀਆਂ ਹੋਰ ਪਤਾ ਨਹੀਂ ਕਿੰਨੀਆਂ ਕੁ ਧੀਆਂ ਸੰਤਾਪ ਭੋਗ ਰਹੀਆਂ। ਜੇ ਤੁਹਾਡੇ ਏਰੀਏ 'ਚ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਬੱਚੀ ਤੁਹਾਨੂੰ ਮਿਲਦੀ ਆ, ਤੁਸੀਂ ਬਾਬਾ ਜੀ ਬਲਕਾਰ ਸਿੰਘ ਨਾਲ ਸੰਪਰਕ ਕਰ ਸਕਦੇ ਹੋ, ਵੀਰ ਜੀ ਬਲਵਿੰਦਰ ਸਿੰਘ ਨਾਲ ਸੰਪਰਕ ਕਰ ਸਕਦੇ ਹੋ, ਬਾਈ ਜੀ ਸੁਖਦੇਵ ਸਿੰਘ ਨਾਲ ਸੰਪਰਕ ਕਰ ਸਕਦੇ ਹੋ, ਭਾਈ ਸਾਹਿਬ ਨਾਲ। ਮੇਰਾ ਨੰਬਰ ਆ ਜਿਹੜਾ ਮੀਡੀਆ ਦੇ ਉੱਤੇ ਆਨਲਾਈਨ ਚੱਲਦਾ, ਤੁਸੀਂ ਉਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਧੀਆਂ ਜਿਹੜੀਆਂ, ਧੀਆਂ ਦੇ ਕਦੇ ਮੁੱਲ ਨਹੀਂ ਪਾਏ ਜਾ ਸਕਦੇ, ਧੀਆਂ ਕਦੇ ਵੇਚੀਆਂ ਨਹੀਂ ਜਾ ਸਕਦੀਆਂ। ਧੀਆਂ ਉਹ ਹੁੰਦੀਆਂ ਨੇ ਜਿਹੜੀ ਇੱਕ ਸਮਾਜ ਦੀ ਨੀਂਹ ਰੱਖਦੀਆਂ ਨੇ, ਇੱਕ ਸਮਾਜ ਦੀ ਬੁਨਿਆਦ ਆ। ਸੋ ਕਿਉ ਮੰਦਾ ਆਖੀਐ ਜਿਤ ਜਮੇ ਰਜਾਨ। ਜਿਨ੍ਹਾਂ ਨੇ ਰਾਜੇ ਮਹਾਰਾਜਿਆਂ ਨੂੰ ਜਨਮ ਦਿੱਤਾ ਹੋਵੇ, ਜਿਨ੍ਹਾਂ ਨੇ ਵੰਸ਼ਾਂ ਨੂੰ ਅੱਗੇ ਚਲਾਇਆ ਹੋਵੇ, ਵਧਾਇਆ ਹੋਵੇ, ਜੇ ਅੱਜ ਉਹਨਾਂ ਦੀ ਪੰਜਾਬ ਦੀ ਧਰਤੀ ਤੇ ਮੁੱਲ ਪੈਣ ਲੱਗ ਜਾਣ, ਇਸ ਤੋਂ ਸ਼ਰਮਨਾਕ ਹੋਰ ਕੋਈ ਗੱਲ ਨਹੀਂ ਹੋ ਸਕਦੀ। ਅੱਜ ਲੋੜ ਆ ਸਾਨੂੰ ਹਰ ਇੱਕ ਦੀ ਸਪੋਰਟ ਦੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।